ਹਾਲਤ ਖਰਾਬ ਸੀ ਵੀ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਉਹ ਰਿਪੋਰਟਸ ਵੀ ਪੂਰੀਆਂ ਨਹੀਂ ਕਰਵਾ ਸਕਦੇ। ਵੀਲ ਚੇਅਰ ਤੇ ਅਸੀਂ ਮੰਮੀ ਨੂੰ ਲਈ ਫਿਰਦੇ ਹੁੰਦੇ ਸੀ। ਹਾਂਜੀ, ਹੁਣ ਜੀ ਅਸੀਂ ਬਹੁਤ ਖੁਸ਼ ਹਾਂ, ਐਕਟਿਵ ਨੇ ਮਾ- ਮਾਤਾ, ਪੂਰੇ ਖਾਂਦੇ ਪੀਂਦੇ ਆ।
ਵੀਹ ਤੋਂ ਪੱਚੀ ਦਿਨਾਂ ਵਿੱਚ ਰਿਜ਼ਲਟ ਕੈਂਸਰ ਦਾ।
ਕੈਂਸਰ ਦਾ।
ਸਾਨੂੰ ਨਾ ਤਕਰੀਬਨ ਸਾਰੇ ਹਸਪਤਾਲਾਂ ਦੇ ਵਿੱਚੋਂ ਜਵਾਬ ਦੇ ਦਿੱਤਾ ਸੀ। ਕੋਈ ਦਵਾਈ ਵੀ ਨਹੀਂ ਸੀ ਦਿੰਦਾ। ਕਿਤੇ ਟੀਕਾ ਲਵਾਉਣ ਵੀ ਅਸੀਂ ਜਾਂਦੇ ਸੀ ਨਾ, ਤੇ ਉਹ ਕਹਿੰਦੇ ਵੀ ਲੈ ਜਾਓ, ਹੁਣ ਦੇਖ ਲਓ ਵੀ ਸਵੇਰੇ ਪੰਜ ਵਜੇ ਤੋਂ ਉੱਠ ਕੇ ਤੇ ਰਾਤ ਨੂੰ ਸਾਨੂੰ ਸਾਰੇ ਨਿਆਣਿਆਂ ਨੂੰ ਸਾਂਭ ਸੰਭਈਆ ਕਰਕੇ ਨੌਂ ਵਜੇ ਸੌਂਦੀ, ਸਵੇਰੇ ਪੰਜ ਵਜੇ ਉੱਠ ਜਾਂਦੀ।
ਫਾਇਦਾ ਨਹੀਂ ਹੈ ਕਹਿੰਦੇ।
ਆਪਣੀ ਸ਼ੂਗਰ ਦੀ ਦਵਾਈ ਆ, ਠੀਕ ਆ, ਇਹ ਵੀ ਸਾਰੀਆਂ ਜੜੀਆਂ ਬੂਟੀਆਂ ਤੋਂ ਤਿਆਰ ਆ।
ਹੂੰ
ਇਹਦੇ ਵਾਸਤੇ ਵੀ ਉਹੀ ਗੱਲ ਕਹੂੰਗਾ, ਵੀ ਦੁਨੀਆ ਦੀ ਜਿਹੜੀ ਮਰਜ਼ੀ ਲੈਬ ਤੋਂ ਚੈੱਕ ਕਰਾਓ, ਠੀਕ ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਡਰੱਗ ਕੱਢ ਦੇ ਨਾਮ ਦਊਂਗਾ।
ਕੋਈ ਸਟੀਰੋਇਡ ਨਹੀਂ, ਕੋਈ ਹੂੰ
ਕੋਈ ਦੁੱਖ ਨਹੀਂ ਰਹਿ ਗਿਆ, ਨਾ ਕੁਝ ਦੁਖਦਾ ਹੈ। ਇੱਕ ਬਾਥਰੂਮ ਦੀ ਇੰਨੀ ਜ਼ਿਆਦਾ ਪ੍ਰੋਬਲਮ ਸੀ ਵੀ ਅਸੀਂ ਸਾਰਾ ਦਿਨ ਡਾਇਪਰ ਹੀ ਵਰਤ ਬਦਲਣ ਚ ਰਹਿੰਦੇ ਸੀ।
ਸਭ ਤੋਂ ਜਿਹੜੀਆਂ ਔਖੀਆਂ ਕੰਟਰੀਆਂ ਜਿੱਥੇ ਦਵਾਈ ਨਹੀਂ ਪਹੁੰਚਦੀ, ਯੂਰਪ ਦੀਆਂ ਕੰਟਰੀਆਂ, ਉਹ ਬਾਹਰ ਦੀ ਮੈਡੀਸਨ ਅਸੈਪਟ ਨਹੀਂ ਇਹ ਉੱਥੇ ਵੀ ਜਾਂਦੀ ਆ।
ਠੀਕ ਹੈ, ਨਹੀਂ ਕਰਦੇ, ਦੇਸੀ
ਕਿਉਂ? ਇਹ ਕਸਟਮ ਪਾਸ ਆ ਇਹ।
ਲੋਕ ਕਿਤੇ ਵੀ ਜਾਂਦੇ ਆ ਅਸੀਂ ਦਵਾਈ ਮੈਡੀਸਨ ਲੈਣ ਕਿਤੇ ਵੀ, ਤੇ ਡਾਇਪਰ ਚੇਂਜ ਕਰਨਾ ਪੈਂਦਾ ਇਹ ਰਸਤੇ ਦੇ ਵਿੱਚ ਹੀ ਵੀ ਇੰਨੀ ਪ੍ਰੋਬਲਮ ਸੀ। ਅੱਜ ਉਹ ਜ਼ਖਮ ਸ- ਬਿਲਕੁਲ ਸਹੀ ਆ। ਵੀ ਮੈਂ ਧੰਨਵਾਦ ਕਰਦਾ ਵੀਰ ਦਾ, ਮਨਪ੍ਰੀਤ ਸਿੰਘ ਜੀ ਦਾ, ਵੀ ਇਹਨਾਂ ਸਾਨੂੰ ਸਿੱਧੇ ਰਾਹ ਪਾਇਆ ਜਿਹੜਾ ਵੀ ਅੱਜ ਮਹਾਰਾਜ ਨੇ ਜ਼ਿੰਦਗੀ ਬਖਸ਼ੀ।
ਆ ਬਾਪੂ ਨੇ ਫੋਨ ਲਾ ਲਏ, ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਹੋ?
ਠੀਕ ਹੈ, ਮਹਾਰਾਜ ਦੀ ਕਿਰਪਾ, ਭੱਜੀ ਫਿਰਦੀ ਆ।
ਕੀ ਬਾਤ ਹੈ, ਕੀ ਬਾਤ ਹੈ। ਮੈਨੂੰ ਸਿੰਘ ਸਾਹਿਬ ਕਹਿੰਦੇ ਕਹਿੰਦੇ ਪਹਿਲਾਂ ਤਾਂ ਚਲੋ ਅਸੀਂ ਬੜੇ ਔਖੇ ਸੀਗੇ, ਲੇਕਿਨ ਹੁਣ ਤਾਂ ਕਹਿੰਦੇ ਐ ਨੂੰ ਆ ਟੇਕੇ ਬਿੰਦ ਨਹੀਂ ਮਾਤਾ ਸਾਡੀ।
ਹੋਰ ਹੁਣ ਤੇ ਕਿਤੇ ਸੁੱਖ ਨਾਲ ਲੀੜਾ ਲੱਤਾ ਧੋਣੀ, ਪੋਚੇ ਲਾਉਣੀ, ਭੱਜੀ ਫਿਰਦੀ ਆ।
ਮੇਰੀ ਜ਼ਿੰਦਗੀ ਦੇ ਸੱਤ ਤੋਂ ਅੱਠ ਕੇਸ ਇਹੋ ਜਿਹੇ ਸੀ, ਅੱਜ ਵੀ ਵਿਦ ਇਨ ਰਿਕਾਰਡ ਪ੍ਰੂਫ, ਜਿਨ੍ਹਾਂ ਦੇ ਘਰਦਿਆਂ ਨੇ ਲੀੜੇ ਬਣਾ ਕੇ ਰੱਖ ਲਏ ਸੀ। ਇੱਥੋਂ ਤੱਕ ਤਾਂ ਨਹੀਂ ਕੋਈ ਜਾਂਦਾ। ਅੱਜ ਉਹਦੀ ਸ਼ੂਗਰ ਦੋ ਸੌ ਤੇ ਖੜੀ ਆ ਗੋਲੀ ਖਾ ਕੇ, ਜਦੋਂ ਆਹ ਵਿੱਚ ਐਡ ਕਰ ਲਈ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਸੌ ਤੋਂ ਡੇਢ ਸੌ ਦੇ ਵਿਚਾਲੇ ਆ ਜਾਣੀ ਆ। ਅੱਜ ਉਹਦੀ ਸ਼ੂਗਰ ਦੋ ਸੌ ਤੇ ਖੜੀ ਆ ਗੋਲੀ ਖਾ ਕੇ, ਜਦੋਂ ਆਹ ਵਿੱਚ ਐਡ ਕਰ ਲਈ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਸੌ ਤੋਂ ਡੇਢ ਸੌ ਦੇ ਵਿਚਾਲੇ ਆ ਜਾਣੀ ਆ। ਤੇ ਆਪਣੇ ਕੋਲੇ ਸੌ ਚੋਂ ਨੱਬੇ ਪਰਸੈਂਟ ਉਹ ਆਉਂਦੇ ਜਿਨ੍ਹਾਂ ਨੂੰ ਡਾਕਟਰਾਂ ਦਾ ਦੁਨੀਆ ਦੀ ਜਿਹੜੀ ਮਰਜ਼ੀ ਲੈਬ ਤੋਂ ਇਹਨੂੰ ਟੈਸਟ ਕਰਾਓ, ਇਹਦੇ ਚ ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਡਰੱਗ ਕੱਢ ਦੇ ਬੰਦਾ, ਉਹਨੂੰ ਆਪਾਂ ਇਨਾਮ ਦਵਾਂਗੇ।
ਜਵਾਬ ਮਿਲ ਗਿਆ।
ਬੱਚੇ ਜਿਹੜੇ ਹਜੇ ਜੰਮੇ ਆ ਵਿਚਾਰੇ ਹਨਾ, ਜਿਨ੍ਹਾਂ ਨੇ ਧਰਤੀ ਤੇ ਕੋਈ ਦੇਖਿਆ, ਉਹਨਾਂ ਨੂੰ ਬਲੱਡ ਕੈਂਸਰ, ਛੇ ਛੇ ਮਹੀਨਿਆਂ ਦੇ ਅਨਮੈਰਿਡ ਮੁੰਡੇ ਕੁੜੀਆਂ ਨੂੰ ਕੈਂਸਰ ਹੋਇਆ ਪਿਆ। ਸਭ ਤੋਂ ਜਿਹੜੀਆਂ ਔਖੀਆਂ ਕੰਟਰੀਆਂ ਜਿੱਥੇ ਦਵਾਈ ਨਹੀਂ ਪਹੁੰਚਦੀ, ਯੂਰਪ ਦੀਆਂ ਕੰਟਰੀਆਂ, ਉਹ ਬਾਹਰ ਦੀ ਮੈਡੀਸਨ ਅਸੈਪਟ ਨਹੀਂ ਇਹ ਉੱਥੇ ਵੀ ਜਾਂਦੀ ਆ।
ਠੀਕ ਹੈ, ਨਹੀਂ ਕਰਦੇ, ਦੇਸੀ
ਕਿਉਂ? ਇਹ ਕਸਟਮ ਪਾਸ ਆ। ਇਹ ਆਪਣੀ ਆਯੁਰਵੈਦ ਦਵਾਈ ਆ, ਕੋਈ ਸਾਈਡ ਇਫੈਕਟ ਨਹੀਂ, ਜ਼ੀਰੋ ਪਰਸੈਂਟ ਸਾਈਡ ਇਫੈਕਟ। ਆਪਣੇ ਪੇਪਰ ਬਣਾਏ ਹੋਏ ਆ, ਆ ਦੇਖੋ, ਇਹਦੇ ਵਿੱਚ ਆਪਣਾ ਸਾਰਾ ਦਵਾਈ ਲੈਣ ਦਾ ਤਰੀਕਾ, ਪਰਹੇਜ਼, ਸਾਰਾ ਕੁਝ ਲਿਖਿਆ ਹੋਇਆ।
ਠੀਕ। ਕੈਂਸਰ, ਸ਼ੂਗਰ ਅਤੇ ਨਸ਼ੇ ਵਰਗੀਆਂ ਨਾ ਮੁਰਾਦ ਬਿਮਾਰੀਆਂ ਕਹਿੰਦੇ ਥੋੜੀਆਂ ਅਸੀਂ ਠੀਕ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ। ਸੋ ਅੱਜ ਇਹ ਵੀਡੀਓ ਬਹੁਤ ਲਾਹੇਵੰਦ ਵੀਡੀਓ ਲੈ ਕੇ ਆਏ, ਕਿਉਂਕਿ ਇੱਕ ਬਿਮਾਰੀ ਜਿਹੜੀ ਜਿਹਨੂੰ ਕਹਿੰਦੇ ਕਿ ਨਾਮੁਰਾਦ ਬਿਮਾਰੀ ਹੈ, ਕਿ ਇਹਦਾ ਇਲਾਜ ਲੋਕਾਂ ਨੂੰ ਜਲਦੀ ਮਿਲਦਾ ਨਹੀਂ ਹੈ। ਜੇ ਕੋਈ ਇਹ ਤੋਂ ਬਹੁਤ ਜਲਦੀ ਛੁਟਕਾਰਾ ਪਾ ਜਾਂਦਾ ਜਾਂ ਠੀਕ ਹੋ ਜਾਂਦਾ, ਪ੍ਰਮਾਤਮਾ ਦਾ ਭਲਾ ਕਰਿਆ ਕਰੋ ਕਿ ਠੀਕ ਹੋ ਗਏ ਆ।
ਲੇਕਿਨ ਜੇਕਰ ਫਿਰ ਵੀ ਤੁਹਾਡੇ ਆਸ-ਪਾਸ ਜਾਂ ਗੁਆਂਢ ਦੇ ਵਿੱਚ, ਰਿਸ਼ਤੇਦਾਰੀ 'ਚ, ਤੁਹਾਡੇ ਘਰ ਦੇ ਵਿੱਚ ਕੋਈ ਵੀ ਇਸ ਕੈਂਸਰ ਵਰਗੀ ਬਿਮਾਰੀ ਤੋਂ ਉਹਦਾ ਸ਼ਿਕਾਰ ਹੋਏ ਪਿਆ, ਤਾਂ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖ ਲਿਓ, ਸੁਣ ਲਿਓ, ਸਮਝ ਲਿਓ, ਸ਼ੇਅਰ ਕਰ ਦਿਓ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ, ਕਿਉਂਕਿ ਹੁਣ ਤੁਹਾਨੂੰ ਇੱਕ ਆਯੁਰਵੇਦ ਤਰੀਕੇ ਦੇ ਨਾਲ ਜਾਂ ਦੇਸੀ ਤਰੀਕੇ ਦੇ ਨਾਲ ਕਿਵੇਂ ਤੁਸੀਂ ਹਸਪਤਾਲਾਂ ਨੇ ਆਪਣੇ ਲੱਖਾਂ ਖਰਚੇ ਕਹਿ ਲਓ, ਵੱਡੀਆਂ ਵੱਡੀਆਂ ਥੈਰੇਪੀਜ਼ ਜਿਹੜੀਆਂ ਕੈਂਸਰ ਕਰਕੇ ਹੁੰਦੀਆਂ, ਉਹਨਾਂ ਤੋਂ ਬਚਾਅ ਹੋ ਜਾਊਗਾ ਤੁਹਾਡਾ। ਪੈਸੇ ਦੇ ਨਾਲ ਨਾਲ ਸਮਾਂ ਤੇ ਖੱਜਲ ਖੁਆਈ ਤੁਹਾਡੀ ਹੁਣ ਬਚਾ ਦਿਆਂਗੇ, ਕਿਉਂਕਿ ਵੀਡੀਓ ਦੇ ਵਿੱਚ ਮੈਂ ਨਾ ਡਾਕਟਰ ਮਨਪ੍ਰੀਤ ਜੀ ਬੈਠੇ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਹਾਂ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਵਧੀਆ ਜੀ।
ਜਿਵੇਂ ਮੈਂ ਨਾ ਆਪਾਂ ਪਹਿਲਾਂ ਵੀ, ਕਿਉਂਕਿ ਤੁਹਾਡੇ ਕੋਲ ਬਹੁਤ ਸਾਰੇ ਮਰੀਜ਼ ਆਏ ਸੀ, ਸਾਈਡ ਤੇ ਬੈਠੇ ਹੋਏ ਸੀਗੇ ਲੋਕ ਕਹਿੰਦੇ ਕਿ ਅਸੀਂ ਜਦੋਂ ਡਾਇਗਨੋਜ਼ ਹੁੰਦਾ ਨਾ ਕੈਂਸਰ, ਤੇ ਡਾਇਗਨੋਜ਼ ਉਸ ਸਟੇਜ ਤੇ ਜਾ ਕੇ ਹੁੰਦਾ ਜਦੋਂ ਲੋਕਾਂ ਦੇ ਹੱਥੋਂ ਨਾ ਚੀਜ਼ ਨਿਕਲ ਜਾਂਦੀ ਹੈ ਗੱਲ ਨਿਕਲ ਜਾਂਦੀ ਹੈ, ਤੇ ਡਾਕਟਰ ਇਹੀ ਕਹਿੰਦੇ ਨੇ ਕਿ ਰਿਪੋਰਟਾਂ ਆ ਗਈਆਂ ਜੀ, ਕੰਮ ਵੱਧ ਗਿਆ ਵਾ, ਜਾਂ ਤਾਂ ਕੀਮੋਥੈਰੇਪੀ ਕਰਾ ਲਓ ਜਾਂ ਆਪਰੇਸ਼ਨ ਜਾਂ ਸਰਜਰੀ, ਜੋ ਜੋ ਵੀ ਮਤਲਬ ਇੱਕ ਹਸਪਤਾਲ ਦਾ ਇੱਕ ਵੱਡਾ ਜਾਂ ਵੇਰਵਾ ਤੁਹਾਡੇ ਸਾਹਮਣੇ ਆ ਜਾਂਦਾ ਹਨਾ।
ਜੀ। ਜੀ, ਜੀ, ਬਿਲਕੁਲ, ਹਾਂਜੀ ਹਾਂਜੀ।
ਫਿਰ ਕਹਿੰਦੀ ਕਿ ਠੀਕ ਹੈ ਜੀ, ਕਰਾ ਲਾਂਗੇ ਜੀ, ਹਨਾ, ਜੋ ਤੁਸੀਂ ਕਿਹਾ ਕਰਾਵਾਂਗੇ, ਹੱਥ ਜੋੜ ਕੇ ਬੰਦਾ ਕਹਿੰਦਾ। ਫਿਰ ਕਹਿੰਦੇ ਹਾਂਜੀ ਜੀ, ਇੰਨਾ ਕੁ ਲੱਖ ਰੁਪਏ ਲੱਗਣਾ ਤੁਹਾਡਾ, ਪੰਜ ਸੱਤ ਲੱਖ ਹੋ ਗਿਆ, ਦਸ ਲੱਖ ਹੋ ਗਿਆ, ਢਾਈ ਲੱਖ ਹੋ ਗਿਆ, ਮਤਲਬ ਕਿ ਲੱਖਾਂ 'ਚ ਖਰਚਾ ਹੁੰਦਾ, ਕੋਈ ਹਜ਼ਾਰ ਵਾਲੀ ਤੇ ਗੱਲ ਕਰਦੇ ਨਹੀਂ ਉਹ।
ਹਾਂਜੀ।
ਬੰਦਾ ਪਹਿਲਾਂ ਬਿਮਾਰੀ ਤੋਂ ਪਰੇਸ਼ਾਨ ਹੁੰਦਾ ਜੀ ਫਿਰ ਫਾਈਨੈਂਸ਼ੀਅਲ ਸਟੇਟਸ ਬੰਦੇ ਦਾ ਉਹੋ ਜਿਹਾ ਹੋ ਜਾਂਦਾ, ਜੇ ਤਾਂ ਬੰਦਾ ਬਹੁਤ ਤਗੜਾ ਬੰਦਾ ਕਹਿੰਦਾ ਕਿ ਹਾਂ ਵੀ ਇੱਕ ਵਾਰ 'ਚ ਹਾਂ ਕਰ ਦਿਓ।
ਜੀ,
ਨਾਰਮਲ ਘਰ ਦੇ ਬੰਦੇ ਨੇ ਆਸੇ-ਪਾਸੇ ਸਲਾਹ ਕਰਨੀ ਹੁੰਦੀ, ਘਰੇ ਸਲਾਹ ਕਰਨੀ ਹੁੰਦੀ, ਪੈਸੇ ਕਿੱਥੋਂ ਇਕੱਠੇ ਕਰਨੇ ਉਹ ਵੀ ਦੇਖਣਾ ਹੁੰਦਾ, ਬੈਂਕ 'ਚ ਕਿੰਨਾ ਪਿਆ ਜਾਂ ਕਿਵੇਂ ਕਰ ਸਕਦੇ ਹਨਾ ਆਪਾਂ। ਹੁਣ ਤੁਸੀਂ ਕਹਿੰਦੇ ਹੋ ਕਿ ਅਸੀਂ ਇੱਕ ਦੇਸੀ ਦਵਾਈ ਬਣਾਉਂਦੇ ਆ। ਆਹ ਦੇਖੋ ਜੀ, ਮੇਰੇ ਹੱਥ ਦੇ ਵਿੱਚ ਡੱਬਾ ਫੜਿਆ, ਬੜੇ ਆਹ ਡੱਬਾ ਹੈ ਜੀ, ਉਹਦੇ ਉੱਪਰ ਆ ਬਾਈ ਹੁਣਾਂ ਨੇ ਸਟਿੱਕਰ ਲਾਏ ਹੋਏ ਜਿੱਥੇ ਕੈਂਸਰ, ਸ਼ੂਗਰ ਅਤੇ ਨਸ਼ੇ ਵਰਗੀਆਂ ਨਾ ਮੁਰਾਦ ਬਿਮਾਰੀਆਂ ਕਹਿੰਦੇ ਥੋੜੀਆਂ ਅਸੀਂ ਠੀਕ ਕਰਾਂਗੇ। ਬਾਈ ਹੁਣੇ ਨਾਨਕਸਰ 'ਚ ਬੈਠੇ, ਤੇ ਇਹ ਤੋਂ ਪਹਿਲਾਂ ਤੁਸੀਂ ਬਾਈ ਫਰੀਦਕੋਟ ਸੀਗੇ ਜੀ?
ਹਾਂਜੀ। ਜਿਹੜਾ ਆਪਣਾ ਮੈਂ ਦੱਸਣਾ ਚਾਹੂੰਗਾ ਤੁਹਾਡੇ ਚੈਨਲ ਦੇ ਜ਼ਰੀਏ, ਜਿਹੜਾ ਆਪਣੀ ਇਹ ਸੈਂਟਰ ਹੈ, ਇਹਦਾ ਨਾਮ ਹੈਗਾ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ, ਜੋ ਕਿ ਗੁਰੂ ਕਿਰਪਾ ਆਯੁਰਵੈਦ ਸੈਂਟਰ ਦੇ ਰਾਹੀਂ ਆਪਾਂ ਪਿਛਲੇ ਪੰਜ ਸਾਲ ਤੋਂ ਜਿਹੜੀਆਂ ਪੂਰੇ ਵਰਲਡ ਦੇ ਵਿੱਚ ਇਹ ਨਾਮਰਾਦ ਬਿਮਾਰੀ ਫੈਲੀ ਹੈ, ਜਿਸ ਦਾ ਨਾਂ ਕੈਂਸਰ ਆ, ਬਾਈ ਜੀ ਨੇ ਦੱਸਿਆ ਹੀ ਹੈਗਾ ਹਨਾ। ਜੇ ਮੈਂ ਗੱਲ ਕਰਾਂ ਪੇਸ਼ੈਂਟ ਦੀ ਜਿਹੜੇ ਇਹ ਬਿਮਾਰੀ ਦਾ ਸ਼ਿਕਾਰ ਹੋਏ ਆ, ਸਭ ਤੋਂ ਪਹਿਲਾਂ ਤਾਂ ਜਿਹੜੇ ਬਿਮਾਰੀ ਦਾ ਨਾਂ ਲਈਏ, ਜਿਹੜੇ ਆਪਣੇ ਬਜ਼ੁਰਗ ਸੀਗੇ ਪਿੰਡਾਂ 'ਚ, ਆਪਣੇ ਆਪਣੀ ਏਜ ਤੋਂ ਪਹਿਲਾਂ, ਜਿੱਦਾਂ ਆਪਣੇ ਦਾਦੇ ਪੜਦਾਦੇ, ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗਰੇਜ ਕਰਦੇ।
ਜੀ, ਬਿਲਕੁਲ ਬਿਲਕੁਲ, ਹਾਂ।
ਉਹ ਇਸ ਸੀ, ਉਹ ਚੰਗਾ ਨਹੀਂ ਸਮਝਦੇ ਸੀ ਹਨਾ।
ਇਹਦਾ ਨਾਂ ਵੀ ਨਾ ਘਰੇ ਲੋਕ ਕਹਿੰਦੇ
ਜੇ ਅੱਜ ਦੀ ਗੱਲ ਕਰੀਏ, ਜਿੱਦਾਂ ਜਿੱਦਾਂ ਸਮਾਂ ਬਦਲਦਾ ਗਿਆ, ਯੁੱਗ ਬਦਲਦਾ ਗਿਆ, ਤਾਂ ਅੱਜ ਇਸ ਬਿਮਾਰੀ ਨੇ ਇੰਨੇ ਕੁ ਆਪਦੇ ਪੈਰ ਪਸਾਰ ਲਏ ਆ। ਆਪਾਂ ਹਰੇਕ ਸ਼ਹਿਰ 'ਚ ਦੇਖਦੇ ਹਾਂ ਹਸਪਤਾਲ ਬਣ ਗਏ ਆ, ਹਰੇਕ ਹਸਪਤਾਲ 'ਚ ਵੱਖਰੀ ਵਾਰਡ ਬਣ ਗਈ ਆ। ਆਪਾਂ ਇਦਾਂ ਸੋਸ਼ਲ ਮੀਡੀਆ ਤੇ ਦੇਖਦੇ ਆ, ਮੇਰੇ ਵਾਂਗੂ ਕਈ ਹੋਰ ਵੀਰ ਭੈਣ ਭਰਾ ਵੀ ਦਵਾਈ ਦੇ ਰਹੇ ਆ ਹਨਾ। ਦੇਖੋ, ਹਰੇਕ ਬੰਦੇ ਦਾ ਕੰਮ ਕਰਨ ਦਾ ਉਹਦਾ ਜਿਹੜਾ ਤਜਰਬਾ, ਉਹਦਾ ਐਕਸਪੀਰੀਅੰਸ ਆ, ਉਹਦਾ ਅਲੱਗ-ਅਲੱਗ ਆ ਹਨਾ।
ਅਲੱਗ-ਅਲੱਗ
ਦੇਖੋ, ਮੈਂ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਮੈਂ ਪਹਿਲਾਂ ਕਿਹਾ ਹਰੇਕ ਦਾ ਤਜਰਬਾ ਵੱਖੋ ਵੱਖਰਾ, ਹਰੇਕ ਦਾ ਕੰਮ ਵੱਖੋ ਵੱਖਰਾ।
ਜੀ।
ਪੰਜ ਸਾਲ ਹੋ ਗਏ, ਆਪਣਾ ਪਿੰਡ ਹੈਗਾ ਅਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ।
ਪਿੰਡ ਜਿਹੜਾ ਅਰਾਈਆਂ ਵਾਲਾ ਕਲਾਂ, ਉੱਥੇ ਆਪਾਂ ਚਾਰ ਦਿਨ ਦਵਾਈ ਦਿੰਨੇ ਆ, ਬੁੱਧ, ਵੀਰ, ਸ਼ੁੱਕਰ, ਸ਼ਨੀ।
ਠੀਕ ਹੈ।
ਤੇ ਤਿੰਨ ਦਿਨ ਇੱਥੇ ਜਿਹੜੀ ਬਾਬਾ ਨੰਦ ਸਿੰਘ ਜੀ ਦੀ ਧਰਤੀ ਆ, ਨਾਨਕਸਰ ਜਗਰਾਉਂ, ਠੀਕ ਹੈ ਜੀ, ਬਾਬਾ ਨੰਦ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਦੀ ਧਰਤੀ ਆ ਨਾਨਕਸਰ ਕਲੇਰਾ ਜਗਰਾਉਂ, ਤੇ ਉਹਨਾਂ ਦੇ ਆਸ਼ੀਰਵਾਦ ਸਦਕਾ ਆਪਾਂ ਇੱਥੇ ਨਾਨਕਸਰ ਕਲੇਰਾ ਵਿਖੇ ਬੈਠ ਕੇ ਬਾਬਾ ਕੁੰਦਨ ਸਿੰਘ ਇੰਟਰਨੈਸ਼ਨਲ ਭਲਾਈ ਕੇਂਦਰ ਦੇ ਸਹਿਯੋਗ ਦੇ ਨਾਲ ਜਿਹੜਾ ਆਪਣਾ ਗੁਰੂ ਕਿਰਪਾ ਆਯੁਰਵੈਦ ਸੈਂਟਰ ਚਲਾਇਆ ਜਾ ਰਿਹਾ ਇੱਥੇ।
ਜੀ।
ਇੱਥੇ ਆਪਾਂ ਤਿੰਨ ਦਿਨ ਬੈਠਦੇ ਆ, ਐਤਵਾਰ, ਸੋਮਵਾਰ, ਮੰਗਲਵਾਰ। ਦੋਨੇ ਜਗ੍ਹਾ ਤੇ ਜਿਹੜਾ ਆਪਣਾ ਦਵਾਈ ਦੇਣ ਦਾ ਜਿਹੜਾ ਟਾਈਮ ਹੈਗਾ ਉਹ ਸਵੇਰੇ ਨੌ ਤੋਂ ਤਿੰਨ ਵਜੇ ਤੱਕ ਆ।
ਠੀਕ ਹੈ।
ਜੇ ਕਿਸੇ ਨੇ ਫੋਨ ਤੇ ਜਾਣਕਾਰੀ ਲੈਣੀ ਆ, ਉਹ ਨੌ ਤੋਂ ਪੰਜ ਵਜੇ ਤੱਕ ਆ। ਉਦੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਕੈਂਸਰ ਪੇਸ਼ੈਂਟ ਦੀ, ਜਿੱਦਾਂ ਇਹ ਕਿਸੇ ਨੂੰ ਪਤਾ ਲੱਗ ਜਾਂਦਾ ਵੀ ਸਾਨੂੰ ਇਦਾਂ ਵੀ ਇਹ ਸੀ ਅਸੀਂ ਪੋਜ਼ਿਟਿਵ ਆ, ਮੈਂ ਸ਼ਾਰਟ ਚ ਨਾਂ ਲੈ ਰਿਹਾ ਹਨਾ, ਵੀ ਉਹ ਸਭ ਤੋਂ ਪਹਿਲਾਂ ਤਾਂ ਹਸਪਤਾਲਾਂ ਦੇ ਵਿੱਚ ਅਗਲਾ ਜਾਂਦਾ, ਉਧਰਲੇ ਪਾਸੇ ਸਕੈਨ ਕਰਾਉਂਦਾ, ਐਮ ਆਰ ਆਈ ਜਾਂ ਪੈਟ ਸਿਟੀ ਜੋ ਵੀ ਕਰਵਾਉਂਦਾ, ਤਾਂ ਡਾਕਟਰ ਸਾਹਿਬ ਰეკਮੈਂਡ ਕਰ ਦਿੰਦੇ ਆ ਵੀ ਇਹਨੂੰ ਕੀਮੋ ਰੇਡੀਏਸ਼ਨ ਜਾਂ ਹੁਣ ਇੰਡੀਆ 'ਚ ਨਵੀਂ ਚੀਜ਼ ਆ ਗਈ ਅਮੀਨੋਥੈਰੇਪੀ।
ਹੂੰ ਅਮੀਨੋਥੈਰੇਪੀ।
ਹਾਂ, ਉਹ ਬਹੁਤ ਕਾਸਟਲੀ ਆ।
ਓਕੇ।
ਉਹ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ, ਉਹਦਾ ਜਿਹੜਾ ਪ੍ਰੋਜੈਕਟ ਬਣਦਾ ਉਹ ਲੱਖਾਂ 'ਚ ਬਣਦਾ ਹਨਾ। ਜਿਹੜੇ ਆਪਣੇ ਕੋਲੇ ਵੀਰੇ ਪੇਸ਼ੈਂਟ ਆਉਂਦੇ ਆ ਇੱਥੇ, ਆਪਣੇ ਕੋਲੇ ਸੌ ਚੋਂ ਨੱਬੇ ਪਰਸੈਂਟ ਉਹ ਆਉਂਦੇ ਜਿਨ੍ਹਾਂ ਨੂੰ ਡਾਕਟਰਾਂ ਦਾ ਐਂਡ ਤੇ ਆਉਂਦੇ ਆ।
ਜਵਾਬ ਮਿਲ ਗਿਆ।
ਅਗਲਾ ਐਂਡ ਤੇ ਕਹਿੰਦਾ ਵੀ ਯਾਰ ਸ਼ਾਇਦ ਟਰਾਈ ਕਰ ਲਈਏ।
ਚੱਲ ਇੱਧਰ ਵੀ ਜਾ ਕੇ ਦੇਖ ਲਈਏ, ਹਾਂ।
ਤਾਂ ਉਹ ਦੇਖੋ ਜਦੋਂ ਟਰਾਈ ਕਰਦੇ ਆ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਟਰਾਈ ਦੇ ਵਿੱਚ ਵੀ ਸੌ ਪਰਸੈਂਟ ਰਿਜ਼ਲਟ ਮਿਲਦਾ। ਜੇ ਸੌ ਬੰਦਾ ਦਵਾਈ ਲੈਣ ਆਉਂਦਾ ਤਾਂ ਵੀਰੇ ਜੇ ਸੌ ਦੇ ਵਿੱਚੋਂ ਕੋਈ ਦੋ ਚਾਰ ਜਿਨ੍ਹਾਂ ਦੀ ਸਮੱਸਿਆ ਜ਼ਿਆਦਾ ਵਧੀਆ, ਜੇ ਕੋਈ ਠੀਕ ਨਹੀਂ ਹੁੰਦਾ, ਚਲੋ ਉਹਨਾਂ ਦੇ ਭਾਅ ਦਾ ਹੋ ਸਕਦਾ ਵੀ ਦਵਾਈ ਨਹੀਂ ਠੀਕ, ਪਰ ਜਿਹੜੇ ਦੂਜੇ ਠੀਕ ਹੋ ਗਏ ਉਹਨਾਂ ਦੇ ਭਾਅ ਦਾ ਤਾਂ ਦਵਾਈ ਜਿਹੜੀ ਹੈ ਉਹਨਾਂ ਵਾਸਤੇ ਤਾਂ ਆਰਾਮ ਬਿਲਕੁਲ।
ਹੂੰ ਹੂੰ ਆਪਾਂ ਚੰਗਿਆਈ ਲੈ ਕੇ ਚੱਲ ਜੀਏ ਨਾ। ਹਾਂ।
ਅੱਛਾ, ਉਦੋਂ ਬਾਅਦ ਦੇ ਵਿੱਚ ਜੇ ਮੈਂ ਗੱਲ ਕਰਾਂ ਆ, ਜਿੱਦਾਂ ਹੁਣ ਤੁਸੀਂ ਇਹ ਦਵਾਈ ਦੇਖੀ ਆ ਹਨਾ, ਇਹ ਆਪਣੀ ਨਾ ਵੱਖੋ ਵੱਖਰੀ ਡੋਜ਼ ਆ, ਜਿੱਦਾਂ ਆਹ ਡੱਬੇ ਡੋਜ਼ ਵੱਖਰੀ ਆ, ਇਹਦੀ ਡੋਜ਼ ਵੱਖਰੀ ਆ।
ਠੀਕ ਹੈ।
ਕਿਉਂਕਿ ਜਿਹੜਾ ਕੈਂਸਰ ਹੈਗਾ, ਕੈਂਸਰ ਇੱਕ ਤਰ੍ਹਾਂ ਦਾ ਨਹੀਂ ਹੈਗਾ, ਇਹ ਸੈਂਕੜੇ ਤਰ੍ਹਾਂ ਦਾ ਕੈਂਸਰ ਆ।
ਹਾਂ। ਮੈਂ ਉਸੇ ਗੱਲ ਤੇ ਆਉਣਾ ਸੀ। ਜੀ ਜੀ
ਜੀ, ਇਹ ਸੈਂਕੜੇ ਤਰ੍ਹਾਂ ਦਾ ਕੈਂਸਰ ਆ, ਹਰੇਕ ਬੰਦੇ ਦੀ ਬਾਡੀ ਦੇ ਵਿੱਚ ਵੱਖੋ ਵੱਖਰਾਂ ਦਾ ਕੈਂਸਰ ਆ।
ਹੂੰ।
ਉਹ ਆਪਾਂ ਉਹਦੀ ਰਿਪੋਰਟ ਦੇਖਦੇ ਆ, ਰਿਪੋਰਟ ਦੇ ਅਕੋਰਡਿੰਗ ਹੀ ਆਪਾਂ ਉਹਨੂੰ ਉਹਦੀ ਦਵਾਈ ਦੇਣੀ ਹੁੰਦੀ ਆ ਵੀ ਇਹਨੂੰ ਆਪਾਂ ਕਿਹੜੀ ਡੋਜ਼ ਦੇਣੀ ਆ।
ਹੂੰ।
ਹੁਣ ਛੋਟੇ ਛੋਟੇ ਬੱਚੇ ਆ ਇੱਥੇ, ਲੇਡੀਜ਼ ਆਉਂਦੀਆਂ, ਬੱਚੇ ਜਿਹੜੇ ਹਜੇ ਜੰਮੇ ਆ ਵਿਚਾਰੇ ਹਨਾ, ਜਿਨ੍ਹਾਂ ਨੇ ਧਰਤੀ ਤੇ ਕੋਈ ਦੇਖਿਆ, ਉਹਨਾਂ ਨੂੰ ਬਲੱਡ ਕੈਂਸਰ ਆ।
ਓ।
ਠੀਕ ਹੈ, ਛੇ ਛੇ ਮਹੀਨਿਆਂ ਦੇ ਅਨਮੈਰਿਡ ਮੁੰਡੇ ਕੁੜੀਆਂ ਨੂੰ ਕੈਂਸਰ ਹੋਇਆ ਪਿਆ।
ਹੂੰ।
ਮੈਂ ਇੱਕ ਗੱਲ ਕਹਿਣਾ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਸਾਨੂੰ ਸਭ ਤੋਂ ਪਹਿਲਾਂ ਸਾਨੂੰ ਆਪਣੇ ਕੁਝ ਖਾਣ ਪੀਣ ਦੇ ਤਰੀਕੇ ਉਹ ਚੇਂਜ ਕਰਨੇ ਪੈਣੇ ਆ।
ਹੂੰ।
ਮੈਂ ਪੰਜ ਸਾਲਾਂ ਤੋਂ ਡਾਈਟ ਦੱਸ ਰਿਹਾ, ਭਾਈ ਆਪਾਂ ਆਹ ਚੀਜ਼ ਬੰਦ ਕਰਨੀ ਆ, ਆਹ ਚੀਜ਼ ਸ਼ੁਰੂ ਕਰਨੀ ਆ ਹਨਾ। ਤੇ ਉਸੇ ਤਰ੍ਹਾਂ ਇਹ ਦਵਾਈ ਆ, ਇਹਦੀ ਵੱਖੋ ਵੱਖਰੀ ਡੋਜ਼ ਆ। ਅੱਛਾ, ਇਹਦੇ ਵਿੱਚ ਸਾਡਾ ਲਿਖਿਆ ਹੁੰਦਾ ਇੱਕ ਚੀਜ਼ ਆ ਦੇਖੋ, ਵੀਹ ਤੋਂ ਪੱਚੀ ਦਿਨ ਰਿਜ਼ਲਟ, ਵੀਹ ਤੋਂ ਪੱਚੀ ਦਿਨਾਂ ਵਿੱਚ ਰਿਜ਼ਲਟ ਕੈਂਸਰ ਦਾ ਜੀ।
ਕੈਂਸਰ ਦਾ, ਵੀਹ ਤੋਂ ਪੱਚੀ ਦਿਨਾਂ ਚ ਰਿਜ਼ਲਟ।
ਉਦੋਂ ਬਾਅਦ ਦੇ ਵਿੱਚ ਜਿਹੜੀ ਆਹ ਦਵਾਈ ਆ, ਆ ਦੇਖੋ ਤੁਸੀਂ, ਇਹ ਆਪਣੀ ਸਾਰੀਆਂ ਜੜੀਆਂ ਬੂਟੀਆਂ ਆਯੁਰਵੈਦ।
ਹੂੰ। ਹੂੰ। ਹੂੰ।
ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹਣਾ, ਜਿੰਨੇ ਵੀ ਵੀਰ ਭੈਣ ਭਰਾ ਮੇਰੀ ਵੀਡੀਓ ਵੇਖ ਰਹੇ ਆ, ਮੈਂ ਆਪਣੀ ਆਪ ਦੇ YouTube channel ਤੇ Facebook ਤੇ ਬੋਲਦਾ ਹੁੰਨਾ, ਅੱਜ ਤੁਹਾਡੇ ਚੈਨਲ ਤੇ ਬੋਲੂੰਗਾ ਦੁਨੀਆ ਦੀ ਜਿਹੜੀ ਮਰਜ਼ੀ ਲੈਬ ਤੋਂ ਇਹਨੂੰ ਟੈਸਟ ਕਰਾਓ, ਇਹਦੇ ਚ ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਡਰੱਗ ਕੱਢਦੇ ਬੰਦਾ, ਉਹਨੂੰ ਆਪਾਂ ਇਨਾਮ ਦਵਾਂਗੇ।
ਜੀ।
ਤੁਸੀਂ ਕਹਿੰਦੇ ਹੋ ਕਿ ਇਹਦੇ 'ਚ ਕੋਈ ਸਟੀਰੋਇਡ, ਕੋਈ ਕੈਮੀਕਲ, ਕੋਈ ਡਰੱਗ ਨਹੀਂ।
ਕੋਈ ਡਰੱਗ ਨਹੀਂ, ਸਭ ਤੋਂ ਜਿਹੜੀਆਂ ਔਖੀਆਂ ਕੰਟਰੀਆਂ ਜਿੱਥੇ ਦਵਾਈ ਨਹੀਂ ਪਹੁੰਚਦੀ, ਯੂਰਪ ਦੀਆਂ ਕੰਟਰੀਆਂ, ਉਹ ਬਾਹਰ ਦੀ ਮੈਡੀਸਨ ਅਸੈਪਟ ਨਹੀਂ ਕਰਦੇ।
ਠੀਕ ਹੈ, ਨਹੀਂ ਕਰਦੇ, ਦੇਸੀ
ਇਹ ਉੱਥੇ ਵੀ ਜਾਂਦੀ ਆ। ਕਿਉਂ? ਇਹ ਕਸਟਮ ਪਾਸ ਆ, ਇਹ ਹਾਂ, ਇਹ ਸੂਈ ਦੇ ਹੁਣ ਜਿਹੜੇ ਬੰਦੇ ਨੇ ਆਮ ਜਾਣਾ ਬਾਹਰ, ਉਹ ਤਾਂ ਆਪਦੇ ਟੇਚੀ 'ਚ ਪਾ ਕੇ ਲੈ ਜੂ।
ਕਸਟਮ ਪਾਸ ਆ।
ਹੁਣ ਜੇ ਕੋਈ ਆਪਣਾ ਸੱਜਣ ਮਿੱਤਰ ਬਾਹਰ ਬੈਠਾ, ਕਿਸੇ ਨੂੰ ਇਸ ਬਿਮਾਰੀ ਤੋਂ ਪੀੜਤ, ਅਗਲਾ ਕਹਿੰਦਾ ਯਾਰ ਮੈਨੂੰ ਦਵਾਈ ਭੇਜ ਦੀ, ਉਹਨੂੰ ਆਪਾਂ ਦਵਾਈ ਭੇਜਦੇ ਆ। ਇਹਨੂੰ ਸਭ ਤੋਂ ਪਹਿਲਾਂ ਕਸਟਮ ਚੈੱਕ ਕਰਦਾ ਇਹਨੂੰ ਵੀ ਇਹਦੇ ਵਿੱਚ ਕੋਈ ਕੈਮੀਕਲ, ਕੋਈ ਡਰੱਗ ਤਾਂ ਨਹੀਂ ਹੈਗਾ, ਕੋਈ ਇਦਾਂ ਦਾ ਸਾਲਟ ਤਾਂ ਨਹੀਂ ਹੈਗਾ। ਇਹ ਉੱਥੋਂ ਫਿਰ ਪਾਸ ਆ, ਫਿਰ ਜਾਂਦੀ ਆ ਬਾਹਰ ਇਹ।
ਮਤਲਬ ਬਾਹਰ ਵੀ ਇਹ ਦੇਸੀ ਦਵਾਈ ਚੱਲ, ਕਿਉਂਕਿ ਮੋਸਟਲੀ ਕੀ ਹੁੰਦਾ ਕਿ ਦੇਸੀ ਦਵਾਈਆਂ ਨਹੀਂ ਜਾਂਦੀਆਂ ਬਾਹਰ।
ਇਹ ਜਾਂਦੀ ਆ, ਇਹ ਆਪਣੀ ਆਯੁਰਵੈਦ ਦਵਾਈ ਆ, ਕੋਈ ਸਾਈਡ ਇਫੈਕਟ ਨਹੀਂ, ਜ਼ੀਰੋ ਪਰਸੈਂਟ ਸਾਈਡ ਇਫੈਕਟ। ਅੱਛਾ, ਇਹਦਾ ਜਿਹੜਾ ਹੁਣ ਕਈ ਬੰਦੇ ਪੁੱਛਦੇ ਆ ਵੀ ਇਹਨੂੰ ਲੈਣਾ ਕਿੱਦਾਂ ਹਨਾ?
ਹਾਂਜੀ ਹਾਂਜੀ।
ਇਹਨੂੰ ਲੈਣਾ ਕਿੱਦਾਂ ਹੁੰਦਾ, ਜਿੱਦਾਂ ਕੋਈ ਛੋਟੇ ਬੱਚੇ ਆ ਜਾਂ ਕੋਈ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਵਰਗ ਦਾ ਬੰਦਾ ਹਨਾ, ਜਿੱਦਾਂ ਦੇਖੋ ਕੱਚ ਦੇ ਗਲਾਸ ਆ ਆਪਣੇ, ਇਹਨੂੰ ਪੀਣਾ, ਇਹਨੂੰ ਰਾਤ ਨੂੰ ਗਲਾਸਾਂ 'ਚ ਪਾ ਕੇ ਭਿਉਂ ਕੇ ਰੱਖਣੀ ਹੁੰਦੀ ਆ ਦਵਾਈ।
ਠੀਕ ਹੈ ਜੀ।
ਡੋਜ਼ ਕਿੰਨੀ ਲੈਣੀ ਆ ਉਹ ਬੰਦੇ ਦੀ ਬਿਮਾਰੀ ਤੇ ਅਕੋਰਡਿੰਗ ਆ, ਵੀ ਉਹਨੂੰ ਬਿਮਾਰੀ ਕਿੰਨੀ ਕੁ ਹੈ।
ਠੀਕ ਹੈ,
ਇਹਨੂੰ ਰਾਤ ਨੂੰ ਭਿਉਂ ਕੇ ਰੱਖਣਾ ਹੁੰਦਾ, ਸਵੇਰੇ ਇਹਨੂੰ ਉਬਾਲ ਕੇ ਪਾਣੀ ਪੀਣਾ ਇਹਦਾ ਕੱਲਾ, ਖਾਣੀ ਨਹੀਂ ਇਹ। ਬੜੀ ਸੌਖੀ ਆ, ਇਹਦਾ ਪਾਣੀ ਪੀਣਾ ਕੱਲਾ।
ਰਾਤ ਨੂੰ ਤੁਸੀਂ ਪਾਣੀ 'ਚ ਪਾ ਕੇ ਰੱਖਤੀ ਸਵੇਰੇ ਉਹਨੂੰ ਉਬਾਲਿਆ
ਜੀ, ਜੀ। ਇੱਕ ਮੈਂ ਹੋਰ ਤੁਹਾਨੂੰ ਦੱਸ ਦਿੰਦਾ, ਆਪਣਾ ਨਾ ਸਭ ਤੋਂ ਸੌਖਾ ਕੀਤਾ ਹੋਇਆ ਕੰਮ, ਆਪਣੇ ਪੇਪਰ ਬਣਾਏ ਹੋਏ ਆ, ਆਹ ਦੇਖੋ।
ਠੀਕ ਹੈ।
ਇਹਦੇ ਵਿੱਚ ਆਪਣਾ ਸਾਰਾ ਦਵਾਈ ਲੈਣ ਦਾ ਤਰੀਕਾ, ਪਰਹੇਜ਼, ਸਾਰਾ ਕੁਝ ਲਿਖਿਆ ਹੋਇਆ। ਅੱਛਾ, ਦੂਜੀ ਬੇਨਤੀ ਇਹ ਆ ਵੀ ਮੈਂ ਵੀਡੀਓ ਜਰੀਏ ਵੀ ਇਹ ਕਹਿਣਾ, ਚਾਹੇ ਆਪਣਾ ਬੰਦਾ ਐਲੋਪੈਥੀ ਮੈਡੀਸਨ ਲੈ ਰਿਹਾ, ਚਾਹੇ ਉਹਦਾ ਆਪਰੇਟ ਹੋ ਗਿਆ ਚਾਹੇ ਨਹੀਂ ਹੋਇਆ, ਚਾਹੇ ਉਹਦੇ ਕੀਮੋ ਲੱਗੀ ਆ ਚਾਹੇ ਨਹੀਂ ਲੱਗੀ।
ਹੂੰ, ਠੀਕ,
ਕਈ ਸਾਡੇ ਨਾ, ਇੱਕ ਗੱਲ ਹੋਰ ਦੱਸਦਾ, ਸਾਡੇ ਮੰਨ ਲਓ ਘਰ ਦੇ ਵਿੱਚ ਪੰਜ ਜੀ ਆ ਉਹ ਤਿੰਨ ਬੰਦੇ ਤਾਂ ਕਹਿੰਦੇ ਆ ਵੀ ਅਸੀਂ ਐਲੋਪੈਥੀ ਵੱਲ ਹੀ ਜਾਣਾ ਹੀ ਜਾਣਾ, ਤੇ ਜਿਹੜੇ ਦੋ ਬੰਦੇ ਹੁੰਦੇ ਉਹ ਕਹਿੰਦੇ ਨਹੀਂ ਅਸੀਂ ਤਾਂ ਵੀ ਆਯੁਰਵੈਦ ਦਵਾਈ ਵਾਲੇ ਪਾਸੇ ਜਾਣਾ।
ਜੀ,
ਜੇ ਤੁਸੀਂ ਐਲੋਪੈਥੀ ਦੇ ਨਾਲ ਇਹਦਾ ਸੇਵਨ ਕਰਨਾ ਕਰ ਸਕਦੇ ਆ, ਜ਼ੀਰੋ ਪਰਸੈਂਟ ਸਾਈਡ ਇਫੈਕਟ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਮਤਲਬ ਕਿ ਮਤਲਬ ਕਿ ਇਹ ਤਾਂ ਨਹੀਂ ਹੋਊਗਾ ਕਿ ਜ਼ਿਆਦਾ ਗਰਮ ਹੋ ਜੂ ਜਾਂ ਦਵਾਈ ਜ਼ਿਆਦਾ ਖਾ ਲਈ।
ਮੈਂ ਦੱਸ ਦਿੰਦਾ ਵੀ ਜਿਹੜੀ ਆਪਾਂ ਕੀਮੋ ਲਵਾਉਣੇ ਆ, ਆਪਾਂ ਦੇਖਦੇ ਆ ਜਿਹੜੇ ਬੰਦੇ ਨੂੰ ਕੀਮੋ ਲੱਗੀ ਆ ਉਹਦੇ ਸਾਈਡ ਇਫੈਕਟ ਆਉਂਦੇ ਆ, ਆਪਾਂ ਦੇਖਦੇ ਆ।
ਜੀ ਜੀ।
ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਵੀ ਐਲੋਪੈਥੀ ਦਵਾਈ ਦੇ ਨਾਲ ਨਾਲ ਤੁਸੀਂ ਇਹਦਾ
ਲੈ ਸਕਦੇ ਆ, ਲੈ ਸਕਦੇ ਆ, ਬਟ ਮੇਰੀ ਦਵਾਈ ਦੇ ਨਾਲ ਕੋਈ ਹੋਰ ਦੇਸੀ ਜਾਂ ਕੋਈ ਹੋਰ ਆਯੁਰਵੈਦ ਦਵਾਈ ਨਹੀਂ ਖਾਣੀ।
ਮਤਲਬ ਦੇਸੀ ਦਵਾਈ ਹੋਰ ਨਾ ਆਪਾਂ ਲਈਏ, ਐਲੋਪੈਥੀ ਨਾਲ ਤੁਸੀਂ, ਕਿਉਂਕਿ ਲੋਕਾਂ ਦਾ ਟਰਸਟ ਵੀ ਬਣਿਆ ਹੁੰਦਾ ਨਾ ਇੱਕ ਕਿ ਹਾਂ, ਕਿਉਂਕਿ ਜਦੋਂ ਮੈਂ ਉਹੀ ਕਿਹਾ, ਜਦੋਂ ਪਹਿਲਾਂ ਡਾਇਗਨੋਸ ਹੁੰਦਾ ਬੰਦਾ ਪਹਿਲਾਂ ਹਸਪਤਾਲ ਨੂੰ ਭੱਜਦਾ, ਕਿ ਡਾਕਟਰ ਕੋਲ ਜਾਈਏ, ਉਹ ਪਹਿਲਾਂ ਤੁਹਾਡੇ ਕੋਲ ਨਹੀਂ ਆਊਗਾ।
ਬਿਲਕੁਲ, ਹਾਂ, ਲੈ ਸਕਦੇ ਆ।
ਹੂੰ।
ਜੇ ਦੇਖੋ ਹੁਣ ਅੱਜ ਉਹ ਇੱਕ ਬੰਦਾ, ਅੱਜ ਇਹ ਬੰਦਾ ਐਲੋਪੈਥੀ ਮੈਡੀਸਨ ਲੈ ਰਿਹਾ, ਇਹਨੂੰ ਪਤਾ ਕਿ ਮੈਨੂੰ ਕੀ ਰਿਜ਼ਲਟ ਮਿਲ ਰਿਹਾ। ਜਦੋਂ ਇਹ ਦਵਾਈ ਨਾਲ ਐਡ ਕਰ ਲਈ, ਉਹਨੂੰ ਹੰਡਰਡ ਪਰਸੈਂਟ ਹੋਰ ਪਤਾ ਲੱਗ ਗਿਆ ਨਾ।
ਹਾਂ।
ਤੇ ਮੈਂ ਤਾਂ ਵੈਸੇ ਜਿਹੜੀ ਮੇਰੀ ਸਿਫਾਰਿਸ਼ ਇਹ ਆ ਵੀ ਤੁਸੀਂ ਭਾਈ ਉਹਨੂੰ ਇੱਕ ਵਾਰੀ ਬੰਦ ਕਰਕੇ ਤੁਸੀਂ ਪਹਿਲਾਂ ਇਹਨੂੰ ਵਰਤ ਕੇ ਦੇਖੋ।
ਹੂੰ ਤੇ ਤੁਸੀਂ ਉੱਤੇ ਡੱਬੇ ਤੇ ਜਿਹੜਾ ਲਿਖਿਆ ਹੋਇਆ ਕਿ ਵੀਹ ਤੋਂ ਪੱਚੀ ਦਿਨਾਂ 'ਚ ਤੁਹਾਨੂੰ ਰਿਜ਼ਲਟ, ਆਹ ਦੇਖੋ ਉੱਤੇ ਲਿਖਿਆ ਹੋਇਆ ਕਿ ਵੀਹ ਤੋਂ ਪੱਚੀ ਦਿਨਾਂ ਵਿੱਚ ਇਹ ਮਿਲਦਾ ਹੈ, ਮਤਲਬ ਕਿ ਤੁਹਾਨੂੰ ਰਿਜ਼ਲਟ ਜਿਹੜਾ ਵੀਹ ਤੋਂ ਪੱਚੀ ਦਿਨਾਂ ਵਿੱਚ ਮਿਲਣਾ ਸ਼ੁਰੂ ਹੋ ਜਾਊਗਾ ਇਹ ਵੀ ਤੁਸੀਂ ਪੂਰਾ ਗਰੰਟੀ ਨਾਲ ਕਹਿੰਦੇ ਜੀ?
ਜੀ। ਗਰੰਟੀ ਇਹ ਆ ਵੀ ਹੁਣ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੂੰ ਬਲੱਡ ਕੈਂਸਰ ਆ। ਹੁਣ ਸਾਡੇ ਕੋਲੇ ਕਈ ਲੇਡੀਜ਼ ਇਹੋ ਜਿਹੀ ਆਉਂਦੀਆਂ ਜਿਨ੍ਹਾਂ ਨੂੰ ਜੇ ਆਪਾਂ ਕਹਿ ਦਈਏ ਯੂਰਨ ਬਲੈਡਰ ਦਾ ਕੈਂਸਰ ਆ, ਕਿਸੇ ਨੂੰ ਚੈਸਟ ਦਾ ਕੈਂਸਰ ਆ, ਕਿਸੇ ਨੂੰ ਬੱਚੇਦਾਨੀ ਦਾ ਕੈਂਸਰ ਆ, ਕੁਝ ਟੈਸਟ ਐਦਾਂ ਦੇ ਹੁੰਦੇ ਆ ਜਿਹੜੇ ਬਲੱਡ ਟੈਸਟ ਹੁੰਦੇ ਆ, ਉਹਨਾਂ ਦਾ ਵੀਹ ਤੋਂ ਪੱਚੀ ਦਿਨਾਂ 'ਚ ਪਤਾ ਲੱਗਣ ਲੱਗ ਜਾਂਦਾ, ਉਹਦੇ ਸੈੱਲ ਘਟਣ ਲੱਗ ਜਾਂਦੇ ਆ। ਜਿਹੜਾ ਪਰਿਵਾਰ ਦਾ ਮੈਂਬਰ ਦਵਾਈ ਖਾਂਦਾ, ਜਦੋਂ ਪਏ ਵੇਖਦਾ ਵੀ ਸਾਡੇ ਭਾਈ ਸੀ ਏ ਇੱਕ ਸੌ ਪੱਚੀ ਜਾਂ ਸੀ ਏ ਪੰਦਰਾਂ ਪੁਆਇੰਟ ਤਿੰਨ ਪਹਿਲਾਂ ਸੌ ਸੀ, ਆ ਵੀਹ ਪੱਚੀ ਦਿਨ ਦਵਾਈ ਖਾ ਕੇ ਟੈਸਟ ਕਰਾ ਲਿਆ, ਯਾਰ ਅੱਗੇ ਨਾਲੋਂ ਇਹਦੇ ਵੀਹ ਸੈੱਲ ਤੀਹ ਘਟ ਗਏ, ਉਹਨੂੰ ਰਿਜ਼ਲਟ ਮਿਲ ਗਿਆ ਜੀ। ਹੋਰ ਉਹਨੂੰ ਕੀ ਮਿਲਣਾ ਦੱਸੋ?
ਅੱਛਾ, ਮੰਨ ਲਓ ਹਸਪਤਾਲ ਗਏ, ਆਪਰੇਸ਼ਨ ਆਪਰੇਸ਼ਨ ਹੋ ਰਿਹਾ, ਮਤਲਬ ਕਿ ਇਲਾਜ ਚੱਲਦਾ ਉਹਦਾ, ਡਾਕਟਰ ਨੇ ਕਿਤੇ ਕਿਤੇ ਜਵਾਬ ਦੇ ਦਿੱਤਾ ਹੁਣ ਬੰਦਾ ਤੁਹਾਡੇ ਕੋਲ ਆ ਜਾਵੇ ਉਹਦੀ ਰਿਕਵਰੀ ਹੈ?
ਜੀ, ਜੀ,
ਮਤਲਬ ਉਸ ਉਸ ਲੈਵਲ ਤੇ ਵੀ ਡਾਕਟਰ ਨੇ ਕਿਹਾ ਵੀ ਹਾਂ ਵੀ ਸੇਵਾ ਕਰ ਲਓ, ਆਪਣਾ ਔਖਾ ਹੱਥ ਖੜੇ ਕਰਦੇ ਡਾਕਟਰ ਨੇ ਉਹਦਾ ਰਿਕਵਰੀ ਹੈ?
ਜੀ, ਮੈਂ ਦੱਸਦਾ, ਮੇਰਾ ਨਾ YouTube ਤੇ ਚੈਨਲ ਬਣਿਆ, Facebook ਤੇ ਵੀਡੀਓ ਚੱਲਦੀਆਂ, ਉਹਦੇ ਤੇ ਜਿਹੜੀਆਂ ਆਪਾਂ ਪਿਛਲੇ ਪੰਜ ਸਾਲ ਤੋਂ ਵੀਡੀਓ ਪਾ ਵੀਡੀਓ ਪਾ ਰਹੇ ਆ, ਅਪਲੋਡ ਕਰ ਰਹੇ ਆ, ਉਹਦੇ ਤੇ ਜਿੰਨੀਆਂ ਵੀਡੀਓ ਦੇਖੋਗੇ ਸਾਰੇ ਜਵਾਬ ਵਾਲੇ ਆ, ਹਾਂ।
ਸਾਰੇ ਜਵਾਬ।
ਅੱਛਾ, ਇਹ ਮੇਰੀ ਜ਼ਿੰਦਗੀ ਦੇ ਸੱਤ ਤੋਂ ਅੱਠ ਕੇਸ ਇਹੋ ਜਿਹੇ ਸੀ, ਅੱਜ ਵੀ ਵਿਦ ਇਨ ਰਿਕਾਰਡ ਪ੍ਰੂਫ, ਜਿਨ੍ਹਾਂ ਦੇ ਘਰਦਿਆਂ ਨੇ ਲੀੜੇ ਬਣਾ ਕੇ ਰੱਖ ਲਏ ਸੀ।
ਹੂੰ
ਇੱਥੋਂ ਤੱਕ ਤਾਂ ਨਹੀਂ ਕੋਈ ਜਾਂਦਾ ਬਈ ਆਹ ਇੱਕ ਮਰੀਜ਼ ਆ, ਇਹਦੇ ਘਰਦਿਆਂ ਨੇ ਸੋਚ ਲਿਆ ਵੀ ਇਹ ਡੈਡ ਆ ਯਾਰ, ਇਹਦੇ ਕੱਪੜੇ ਬਣਾ ਲਏ, ਤੇ ਕਿਸੇ ਨੇ ਉਹਨਾਂ ਦੇ ਰਿਸ਼ਤੇਦਾਰ ਨੇ ਦੱਸਤਾ ਵੀ ਭਾਈ ਰਾਈਆਂ ਵਾਲੇ ਦਵਾਈ ਮਿਲਦੀ ਆ ਆਯੁਰਵੈਦ ਨਾਲ, ਆਪਾਂ ਇੱਕ ਵਾਰੀ ਟਰਾਈ ਕਰਕੇ ਦੇਖ ਲਈਏ। ਉਹ ਕਹਿੰਦਾ ਯਾਰ ਲੀੜੇ ਤਾਂ ਬਣਾ ਲਏ ਆ, ਕੀ ਕਰਾਂਗੇ? ਉਹ ਕਹਿੰਦਾ ਚੱਲ ਟਰਾਈ ਕਰ ਲਈਏ। ਤੇ ਮੈਂ ਉਹਨਾਂ ਨੂੰ ਹੁਣ ਮਜ਼ਾਕ ਕਈ ਵਾਰੀ ਛੇੜਦਾ ਹੁੰਦਾ, ਹਾਸਾ ਮਜ਼ਾਕ, ਉਹਨਾਂ ਦਾ ਦਿਲ ਲਵਾਉਣ ਵਾਸਤੇ, ਯਾਰ ਕੱਪੜੇ ਤਾਂ ਚੈੱਕ ਕਰ ਲਓ ਪਾ ਕੇ ਉੱਚੇ ਆ ਜਾਂ ਨੀਵੇਂ ਆ। ਕਿਉਂ ਉਹ ਬੰਦੇ ਚੰਗੇ ਭਲੇ ਆ, ਢਾਈ ਢਾਈ ਤਿੰਨ ਤਿੰਨ ਸਾਲ ਹੋ ਗਏ ਦਵਾਈ ਖਾਈ ਜਾਂਦਿਆਂ ਨੂੰ, ਉਹਨਾਂ ਦੇ ਕੱਪੜੇ ਬਣਾ ਕੇ ਰੱਖ ਲਏ ਸੀ ਉਹਨਾਂ ਦੇ ਘਰਦਿਆਂ ਨੇ। ਪ੍ਰੂਫ ਆ ਇਸ ਚੀਜ਼ ਦੇ। ਹੁਣ ਇਦੋਂ ਉੱਤੇ ਕੁਝ ਨਹੀਂ ਹੈਗਾ ਹੋਰ।
ਇਹ ਤੋਂ ਵੱਡੀ ਗਰੰਟੀ ਕਿਹੜੀ ਹੋ ਸਕਦੀ ਹੈ? ਅੱਛਾ, ਇਹਦੇ ਨਾਲ ਤੁਸੀਂ ਲਿਖਿਆ ਸ਼ੂਗਰ ਹੋ ਗਿਆ ਤੇ ਨਸ਼ੇ ਦੀ ਦਵਾਈ ਵੀ ਦੇਣੀ ਤੁਸੀਂ?
ਜੀ, ਹਾਂਜੀ। ਅੱਛਾ, ਸਭ ਤੋਂ ਪਹਿਲਾਂ ਆਪਾਂ ਸ਼ੂਗਰ ਦੀ ਗੱਲ ਕਰਦੇ ਹਾਂ।
ਸ਼ੂਗਰ ਦੀ ਦੇਖੋ ਇੱਕ ਪੱਕੀ ਗੋਲੀ ਲੱਗੀ ਹੁੰਦੀ ਜੀ ਹਰ ਇੱਕ ਨੂੰ, ਸਾਰਿਆਂ ਦੇ ਘਰੇ ਸ਼ੂਗਰ ਦੀ ਖਾ ਲਈ ਗੋਲੀ ਖਾ ਲਈ ਆਰਾਮ ਆ ਗਿਆ, ਠੀਕ ਹੈ
ਜੀ, ਜੀ। ਹੁਣ ਇਹ ਆਪਣੀ ਸ਼ੂਗਰ ਦੀ ਦਵਾਈ ਆ, ਠੀਕ ਆ, ਇਹ ਵੀ ਸਾਰੀਆਂ ਜੜੀਆਂ ਬੂਟੀਆਂ ਤੋਂ ਤਿਆਰ ਆ।
ਹੂੰ ਹੂੰ
ਇਹਦੇ ਵਾਸਤੇ ਵੀ ਉਹੀ ਗੱਲ ਕਹੂੰਗਾ, ਦੁਨੀਆ ਦੀ ਜਿਹੜੀ ਮਰਜ਼ੀ ਲੈਬ ਤੋਂ ਚੈੱਕ ਕਰਾਓ, ਠੀਕ ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਡਰੱਗ ਕੱਢ ਦੇ ਨਾਮ ਦਊਂਗਾ ਹਾਂਜੀ, ਵੀ ਵਾਕਿਆ ਉਹ ਲਿਖ ਕੇ ਦਵੇ ਵੀ ਵਾਕਿਆ ਇਹਦੇ ਚ ਹੈ।
ਕੋਈ ਸਟੀਰੋਇਡ ਨਹੀਂ, ਕੋਈ ਨਸ਼ਾ ਹੂੰ ਡਾਕਟਰ ਦੇ। ਠੀਕ ਹੈ ਜੀ, ਚਲੋ ਜੀ, ਹੁਣ ਸ਼ੂਗਰ ਦੀ ਦਵਾਈ ਬਾਰੇ ਗੱਲਬਾਤ ਕਰਨੀ ਹੈ, ਇਹਦੇ ਬਾਰੇ ਦੱਸ ਦਿਓ, ਕਿਉਂਕਿ ਨਾ ਇਹਦਾ ਵੀ ਲੋਕਾਂ ਨੂੰ ਦੇਖੋ ਆਦਤ ਪੈ ਗਈ ਗੋਲੀ ਖਾਣ ਦੀ, ਕਿ ਦਵਾਈ ਸ਼ੂਗਰ ਦੀ ਗੋਲੀ ਖਾ ਲਈ ਸ਼ੂਗਰ ਸਾਡੀ ਸੈੱਟ ਹੈ।
ਜਿਹੜਾ ਵੀਰ ਅੱਜ ਸ਼ੂਗਰ ਦੀ ਗੋਲੀ ਲੈ ਰਿਹਾ ਜਾਂ ਛੋਟੇ ਬੱਚੇ ਅੱਜ ਕੱਲ ਇੰਜੈਕਸ਼ਨ ਲੈ ਰਹੇ ਆ ਚੰਡੀਗੜ੍ਹ ਪੀਜੀਆਈ ਦੀ ਗੱਲ ਕਰ ਲਈਏ, ਉੱਥੇ ਇੱਕ ਵਾਰਡ ਹੀ ਵੱਖਰੀ ਬਣ ਗਈ ਆ ਬੱਚਿਆਂ ਦੀ, ਜਿਹੜੇ ਸ਼ੂਗਰ ਦੇ ਬੱਚੇ ਐਡਮਿਟ ਹੁੰਦੇ ਆ ਉੱਥੇ ਚੰਡੀਗੜ੍ਹ ਪੀਜੀਆਈ ਦੇ ਵਿੱਚ, ਹਨਾ।
ਜੀ,
ਕਈ ਵਾਰੀ ਹੁਣ ਜਿਹੜੇ ਜੰਮਦੇ ਬੱਚਿਆਂ ਨੂੰ ਸ਼ੂਗਰ ਆ, ਜਿਹੜੀ ਸ਼ੂਗਰ ਦੀ ਬਿਮਾਰੀ ਆ ਇਹ ਵੀ ਇੱਕ ਬੜੀ ਨਾਮਰਾਦ ਬਿਮਾਰੀ ਆ, ਇਹ ਵੀ ਬੰਦੇ ਨੂੰ ਹੌਲੀ ਹੌਲੀ ਅੰਦਰੋਂ ਖੋਖਲਾ ਕਰ ਦਿੰਦੀ ਆ, ਖਾ ਜਾਂਦੀ ਆ। ਅੱਜ ਮੰਨ ਲਓ ਇੱਕ ਬੰਦਾ ਸ਼ੂਗਰ ਦੀ ਗੋਲੀ ਖਾ ਰਿਹਾ, ਜਿਹੜਾ ਸਾਡਾ ਇਹਦਾ ਸੇਵਨ ਕਰਨਾ ਦਵਾਈ ਦਾ, ਇਹਦਾ ਵੀ ਸੇਵਨ ਉਦਾਂ ਹੀ ਕਰਨਾ, ਬਟ ਇਹ ਉਬਾਲ ਕੇ ਨਹੀਂ ਪੀਣੀ, ਇਹ ਪੀਣੀ ਇਹ ਵੀ ਪਾਣੀ ਚ ਪਾ ਕੇ ਆ।
ਠੀਕ ਹੈ,
ਠੀਕ ਹੈ। ਅੱਜ ਇੱਕ ਬੰਦੇ ਦੀ ਸ਼ੂਗਰ ਹੈਗੀ ਆ ਮੰਨ ਲਓ ਦੋ ਸੌ, ਗੋਲੀ ਖਾ ਰਿਹਾ ਉਹ ਪੰਜ ਸੌ ਪਾਵਰ ਦੀ ਸਵੇਰੇ ਸ਼ਾਮ। ਜਦੋਂ ਵੀਹ ਤੋਂ ਪੱਚੀ ਦਿਨ ਆਹ ਦਵਾਈ ਦਾ ਸੇਵਨ ਕਰ ਲਿਆ, ਉਹਦੀ ਜਿਹੜੀ ਗੋਲੀ ਤਾਂ ਇੱਕ ਵਾਰੀ ਲਈ ਲਈ ਜਾਂਦਾ ਨਾ, ਮੰਨ ਲਓ ਲਈ ਜਾਂਦਾ ਆ, ਇਹਨੂੰ ਆਪਾਂ ਵਿੱਚ ਐਡ ਕਰ ਲਿਆ ਇਸ ਦਵਾਈ ਨੂੰ, ਅੱਜ ਉਹਦੀ ਸ਼ੂਗਰ ਦੋ ਸੌ ਤੇ ਖੜੀ ਆ ਗੋਲੀ ਖਾ ਕੇ, ਜਦੋਂ ਆਹ ਵਿੱਚ ਐਡ ਕਰ ਲਈ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਸੌ ਤੋਂ ਡੇਢ ਸੌ ਦੇ ਵਿਚਾਲੇ ਆ ਜਾਣੀ ਆ।
ਪਹਿਲੇ ਮਹੀਨੇ।
ਪਹਿਲੇ ਮਹੀਨੇ 'ਚ।
ਹਾਂ, ਉਦੋਂ ਬਾਅਦ ਦੇ ਵਿੱਚ ਜੇ ਕਿਸੇ ਦੀ ਡੇਢ ਸੌ ਰਹਿੰਦੀ ਆ, ਸੌ ਤੇ ਆ ਗਈ, ਫੇਰ ਸਾਡਾ ਉਹਨੂੰ ਕਹਿਣ ਦਾ ਅਗਲਾ ਫਰਜ਼ ਕੀ ਹੁੰਦਾ ਵੀ ਆਪਦੀ ਡੋਜ਼ ਜਿਹੜੀ ਆ ਇੱਕੇ ਵਾਰੀ ਬੰਦ ਨਹੀਂ ਕਰਨੀ, ਉਹਨੂੰ ਮੁੜ ਕੇ ਅੱਧੀ ਕਰ ਦਿਓ।
ਅੱਧੀ ਅੱਧੀ।
ਅੱਧੀ ਤੋਂ ਬਾਅਦ ਫਿਰ ਹੌਲੀ ਹੌਲੀ ਬੰਦ ਕਰ ਦਿਓ। ਡੇਢ ਤੋਂ ਦੋ ਸਾਲ ਚੱਲਣੀ ਆ ਦਵਾਈ।
ਹਾਂ, ਮੈਂ ਉਹੀ ਪੁੱਛਣਾ, ਡੇਢ ਸੌ ਦੋ, ਡੇਢ ਤੋਂ ਦੋ ਸਾਲ।
ਜੀ ਹਾਂ, ਜਿਹੜੀ ਸਾਡੀ ਕੈਂਸਰ ਦੀ ਦਵਾਈ ਆ ਉਹ ਵੀ ਡੇਢ ਤੋਂ ਦੋ ਸਾਲ ਚੱਲਣੀ ਆ, ਆ ਵੀ ਡੇਢ ਤੋਂ ਦੋ ਸਾਲ ਚੱਲਣੀ ਆ। ਇੱਕ ਗੱਲ ਹੋਰ ਬੋਲੂੰਗਾ, ਸਾਡੇ ਕਈ ਵੀਰ ਭੈਣ ਭਰਾ ਇਦਾਂ ਦੇ ਆ, ਉਹ ਮੇਰੀ ਵੀਡੀਓ ਦੁਬਾਰਾ ਫੇਰ ਸੁਣਦੇ ਹੋਣਗੇ, ਇਸ ਚੈਨਲ ਦੇ ਰਾਹੀਂ ਸੁਣਨਗੇ ਵੀ। ਉਹ ਕੀ ਕਰਦੇ ਆ ਵੀ ਜਦੋਂ ਦੋ ਤੋਂ ਤਿੰਨ ਮਹੀਨੇ ਜਾਂ ਪੰਜ ਜਾਂ ਸੱਤ ਮਹੀਨਿਆਂ ਦੇ ਵਿੱਚ ਜਦੋਂ ਮਰੀਜ਼ ਠੀਕ ਹੋ ਜਾਂਦਾ ਨਾ, ਉਹ ਦਵਾਈ ਬੰਦ ਕਰ ਜਾਂਦੇ ਆ।
ਹਾਂ।
ਕਾਹਤੋਂ ਕਰ ਜਾਂਦੇ ਆ? ਵੀ ਸਾਡਾ ਬੰਦਾ ਠੀਕ ਹੋ ਗਿਆ, ਹੁਣ ਆਪਾਂ ਕਾਹਤੋਂ ਪੈਸੇ ਦੇਣੇ ਆ। ਪਰ ਮੈਂ ਉਹਨਾਂ ਨੂੰ ਮੈਂ ਪਹਿਲਾਂ ਵੀ ਬੋਲ ਕੇ ਦੱਸਦਾ ਹੁੰਨਾ, ਅੱਜ ਵੀ ਵੀਡੀਓ ਦੇ ਜ਼ਰੀਏ ਦੱਸੂਗਾ, ਜਿਹੜੀਆਂ ਬਿਮਾਰੀਆਂ ਹੁੰਦੀਆਂ ਇਹ ਹੱਡਾਂ 'ਚ ਰਚੀਆਂ ਹੁੰਦੀਆਂ, ਇਹਨਾਂ ਨੂੰ ਬਾਹਰ ਕੱਢਣ ਵਾਸਤੇ ਥੋੜਾ ਜਿਹਾ ਸਮਾਂ ਲੱਗਦਾ। ਜਿਹੜੀਆਂ ਇਹ ਦਵਾਈਆਂ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ਹੂੰ
ਠੀਕ ਆ, ਤੁਸੀਂ ਪਹਿਲਾਂ ਵੀਡੀਓ 'ਚ ਸੁਣਿਆ, ਤੁਹਾਡੇ ਸਾਹਮਣੇ ਬਾਪੂ ਜੀ ਇੱਕ ਇੰਟਰਵਿਊ ਦੇ ਗਏ ਆ, ਉਹਦੀ ਘਰ ਵਾਲੀ ਨੂੰ ਕੈਂਸਰ ਸੀ, ਉਹ ਬੰਦੇ ਨੂੰ ਤਾਂ ਥਾਇਰਾਇਡ ਦੀ ਸਮੱਸਿਆ ਸੀ, ਹੁਣ ਦਵਾਈ ਇਹ ਕੈਂਸਰ ਦੀ ਸੀ, ਉਹ ਬਾਪੂ ਕਹਿੰਦਾ ਮੈਂ ਠੀਕ ਹੋ ਗਿਆ, ਮੇਰਾ ਥਾਇਰਾਇਡ ਠੀਕ ਹੋ ਗਿਆ। ਮੈਂ ਪਹਿਲਾਂ ਬੋਲਦਾ ਹੁੰਨਾ ਵੀ ਇਹਨਾਂ ਚੀਜ਼ਾਂ ਦਾ ਕੋਈ ਨੁਕਸਾਨ ਨਹੀਂ। ਹੁਣ ਆਪਣੇ ਕੋਲੇ ਡੇਲੀ ਰੂਟੀਨ 'ਚ ਇਦਾਂ ਦੇ ਬੰਦੇ ਆਉਂਦੇ ਆ ਜਿਨ੍ਹਾਂ ਦੇ ਫੈਮਿਲੀ ਦੇ ਵਿੱਚ ਕਿਸੇ ਨੂੰ ਕੈਂਸਰ ਹੈ, ਰਿਪੋਰਟਾਂ ਪੋਜ਼ਿਟਿਵ ਆਈਆਂ, ਉਹ ਅਗਲਾ ਸੋਚਦਾ, ਕਿਉਂਕਿ ਇਹ ਬਿਮਾਰੀ ਬੜੀ ਨਾਮਰਾਦ ਆ, ਅਗਲਾ ਸੋਚਦਾ ਯਾਰ ਵੀ ਅਸੀਂ ਸੇਵਨ ਕਰ ਸਕਦੇ ਆ, ਵੀ ਸਾਨੂੰ ਵੀ ਇਦਾਂ ਦੀ ਕੋਈ ਗਾਂਹ ਚੀਜ਼ ਕੋਈ ਮੈਂ ਵੀਡੀਓ ਦੇ ਜ਼ਰੀਏ ਕਹਿਣਾ, ਇਹਨੂੰ ਜਿਹੜਾ ਮਰਜ਼ੀ ਬੰਦਾ ਖਾ ਸਕਦਾ, ਜਿਹੜਾ ਮਰਜ਼ੀ ਤੰਦਰੁਸਤ ਬੰਦਾ ਵੀ ਲੈ ਸਕਦਾ, ਬਟ ਉਹਦੀ ਅਸੀਂ ਡੋਜ਼ ਘੱਟ ਰੱਖਾਂਗੇ।
ਹੂੰ ਲੱਗ ਨਾ, ਹਾਂ, ਲੱਗ ਨਾ ਜਾਵੇ। ਠੀਕ ਹੈ।
ਠੀਕ ਹੈ, ਜ਼ੀਰੋ ਪਰਸੈਂਟ ਸਾਈਡ ਇਫੈਕਟ।
ਠੀਕ ਹੈ।
ਹਾਂ, ਬਾਡੀ ਦੀ ਤੁਸੀਂ ਇਮਿਊਨਿਟੀ ਦੇਖਿਓ, ਜੋ ਪਾਵਰ ਦੇਖਿਓ, ਜੋ ਇਹਦੇ ਨਾਲ ਉਹਨੂੰ ਕਿੰਨਾ ਜ਼ਿਆਦਾ ਉਹਦੀ ਬਾਡੀ 'ਚ ਹੋਰ ਸੁਧਾਰ ਆਉਂਦਾ। ਠੀਕ ਹੈ ਜੀ।
ਇਹ ਇੱਕ ਡੱਬੇ 'ਚ ਕਿੰਨੀ ਦਵਾਈ ਹੁੰਦੀ ਹੈ ਜੀ?
ਇਹ ਜਿਹੜੀ ਇੱਕ ਸਾਡੀ ਦਵਾਈ ਹੁੰਦੀ ਆ, ਇਹ ਇੱਕ ਡੱਬੇ ਦੇ ਵਿੱਚ ਇੱਕ ਮਹੀਨੇ ਦੀ।
ਇੱਕ ਮਹੀਨੇ ਦੀ ਡੱਬੇ।
ਹਾਂਜੀ।
ਜੇ ਹਸਪਤਾਲ ਜਾਓ ਤਾਂ ਦਵਾਈਆਂ ਮਹਿੰਗੀਆਂ ਮਹਿੰਗੀਆਂ ਹੁੰਦੀਆਂ, ਤੁਸੀਂ ਕਿੰਨਾ ਕੁ ਮਤਲਬ ਕਹਿ ਲਓ ਕਿ ਬੋਝੇ 'ਚ ਕਿੰਨਾ ਪਾ ਕੇ ਲੈ ਕੇ ਆਏ ਕਿ ਤੁਸੀਂ ਮਹੀਨੇ ਦਵਾਈ ਦਿੰਦੇ ਹੋ?
ਹਾਂ, ਜਿਹੜੀ ਆਪਣੀ ਦਵਾਈ ਹੈ ਇਹ।